Baba Bulleh Shah ji ਫਰਮਾਉਂਦੇ ਨੇ ਕਿ ਬਾਦਸ਼ਾਹਾਂ ਨੂੰ ਇਸ਼ਕ ਉਜਾੜ ਦਿੰਦਾ, ਨਾ ਤਖਤ ਰਹਿੰਦੇ ਨਾ ਤਾਜ ਰਹਿੰਦੇ, ਜਿਹੜਾ ਫੁੱਲ ਖਿੜਦਾ ਆਖਰ ਸੁੱਕ ਜਾਂਦਾ, ਕਦੇ ਹੁਸਨ ਤੇ ਸਦਾ ਨਹੀਂ ਰਾਜ ਰਹਿੰਦੇ। ਤੇ ਇਸ਼ਕ ਦਾ ਰੋਗੀ ਕਦੇ ਠੀਕ ਨਹੀਂ ਹੁੰਦਾ, ਇਸ਼ਕ ਦਾ ਰੋਗੀ ਕਦੇ ਨਹੀਂ ਠੀਕ ਹੁੰਦਾ, ਲੋਕੀ ਝੱਲੇ ਨੇ ਕਰਦੇ ਇਲਾਜ ਰਹਿੰਦੇ, ਲੋਕੀ ਝੱਲੇ ਨੇ ਕਰਦੇ ਇਲਾਜ ਰਹਿੰਦੇ। ਤੇ ਕਿਸੇ ਕੀਤਾ ਸਵਾਲ ਮੀਆਂ ਮਜਨੂ ਨੂੰ, ਤੇਰੀ ਲੈਲਾ ਰੰਗ ਦੀ ਕਾਲੀ ਏ। ਫਿਰ ਅੱਗੋਂ ਦਿੱਤਾ ਜਵਾਬ ਮੀਆਂ ਮਜਨੂ ਨੇ, ਤੇਰੀ ਅੱਖ ਨਾ ਵੇਖਣ ਵਾਲੀ ਏ। ਕੁਰਾਨ ਪਾਕ ਦੇ ਵਰਕ ਚਿੱਟੇ, ਉੱਤੇ ਲਿਖੀ ਸਿਆਹੀ ਕਾਲੀ ਏ। ਤੇ ਛੱਡ ਵੇ ਬੁੱਲ੍ਹਿਆ ਦਿਲ ਦੇ ਛੱਡਿਆ, ਹੁਣ ਕੀ ਗੋਰੀ ਤੇ ਕੀ ਕਾਲੀ ਏ, ਹੁਣ ਕੀ ਗੋਰੀ ਤੇ ਕੀ ਕਾਲੀ ਏ। ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ, ਜੇ ਚੜਿਆ ਤੇਰੇ ਤੇ ਉਧਾਰ ਵੀ ਨਹੀਂ, ਐਡਾ ਸਸਤਾ ਸੌਦਾ ਪਿਆਰ ਵੀ ਨਹੀਂ, ਐਡਾ ਸੌਖਾ ਲੱਭਦਾ ਯਾਰ ਵੀ ਨਹੀਂ। ਕਈ ਜੰਗਲ ਗਾਹੁਣੇ ਪੈਂਦੇ ਨੇ, ਕਈ ਦੋਜ਼ਖ ਲੰਘਣੇ ਪੈਂਦੇ ਨੇ, ਜਿਹੜਾ ਬਣ ਕੇ ਆਸ਼ਿਕ ਸੁੱਖ ਲੱਭੇ, ਉਹਦੀ ਕਿਸਮਤ ਵਿੱਚ ਦੀਦਾਰ ਵੀ ਨਹੀਂ। ਤੇ ਬੁੱਲ੍ਹਿਆ ਚੱਲ ਯਾਰ ਨੂੰ ਰਾਜ਼ੀ ਕਰ ਲੈ, ਤੇ ਇਸ ਸਾਹ ਦਾ ਕੋਈ ਇਤਬਾਰ ਵੀ ਨਹੀਂ, ਇਸ ਸਾਹ ਦਾ ਕੋਈ ਇਤਬਾਰ ਵੀ ਨਹੀਂ। ਤੇ ਮੈਂ ਇਸ਼ਕ ਕਮਾਵਣ ਨਿਕਲੀ ਸਾਂ, ਘਰ ਬਾਰ ਲੁਟਾ ਕੇ ਬਹਿ ਗਈਆਂ, ਮੈਨੂੰ ਖਬਰ ਨਾ ਆਉਂਦੇ ਜਾਂਦੇ ਦੀ, ਤਸਵੀਰ ਬਣਾ ਕੇ ਬਹਿ ਗਈਆਂ। ਮੈਨੂੰ ਪੁੱਛਿਆ ਦੁਨੀਆ ਵਾਲਿਆਂ ਨੇ, ਤੈਨੂੰ ਕੀ ਹੋਇਆ ਏ ਮਰ ਜਾਣੀਏ? ਕੀ ਦੱਸਾਂ ਲੋਕਾਂ ਝੱਲਿਆਂ ਨੂੰ, ਕਿਉਂ ਝੱਲੀ ਹੋ ਕੇ ਰਹਿ ਗਈਆਂ। ਦੁਨੀਆ ਸਾਰੀ ਛੱਡ ਕੇ ਤੇ ਮੈਂ ਰਾਹ ਫਕੀਰ ਦੇ ਪੈ ਗਈਆਂ। ਹਰ ਦਮ ਯਾਰ ਨੂੰ ਵੇਖਾਂ ਮੈਂ, ਬਸ ਯਾਰ ਦੀ ਹੋ ਕੇ ਰਹਿ ਗਈਆਂ, ਹਾਏ ਬਸ ਯਾਰ ਦੀ ਹੋ ਕੇ ਰਹਿ ਗਈਆਂ।
ਬੁੱਲ੍ਹਿਆ ਜਿਵੇਂ ਲੰਘਦਾ ਵਕਤ ਲੰਘਾਈ ਜਾ, ਹਰ ਗੱਲ ਤੇ ਸਿਰ ਨਿਵਾਈ ਜਾ, ਬਸ ਝਗੜੇ ਅਨਾ ਦੇ ਮੁਕਾਈ ਜਾ, ਚੁੱਪ ਕਰਕੇ ਵੇਲਾ ਟਪਾਈ ਜਾ। ਇਹ ਜੱਗ ਨਾ ਰਹਿੰਦਾ ਚੁੱਪ ਅੜਿਆ, ਤੂੰ ਆਪਣੇ ਜ਼ਖਮ ਛੁਪਾਈ ਜਾ, ਤੂੰ ਆਪਣੇ ਜ਼ਖਮ ਛੁਪਾਈ ਜਾ। ਤੇ ਅੱਖੀਆਂ ਹੋਰ ਕਿਸੇ ਨੂੰ ਕਿਉਂ ਵੇਖਣ, ਜਦੋਂ ਖੋਟ ਈਮਾਨ ਵਿੱਚ ਕੋਈ ਨਹੀਂ। ਤੇਰੇ ਦਿਲ ਦੀਆਂ ਯਾਰ ਖੁਦਾ ਜਾਣੇ, ਸਾਡਾ ਤਾਂ ਹੋਰ ਜਹਾਨ ਵਿੱਚ ਕੋਈ ਨਹੀਂ, ਸਾਡਾ ਤਾਂ ਹੋਰ ਜਹਾਨ ਵਿੱਚ ਕੋਈ ਨਹੀਂ। ਤੂੰ ਸਵੇਰ ਦੀ ਪਾਕ ਹਵਾ ਵਰਗਾ, ਸਾਡੇ ਪਿੰਡ ਨੂੰ ਜਾਂਦੇ ਰਾਹ ਵਰਗਾ। ਤੈਨੂੰ ਭੁੱਲੀਏ ਵੀ ਤੇ ਕਿਵੇਂ ਯਾਰਾ, ਤੂੰ ਆਉਂਦੇ ਜਾਂਦੇ ਸਾਹ ਵਰਗਾ, ਤੂੰ ਆਉਂਦੇ ਜਾਂਦੇ ਸਾਹ ਵਰਗਾ। ਤੇ ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ, ਮੋਇਆਂ ਨਾਲ ਇੰਨੀ ਲੰਬੀ ਸਾਂਝ ਕੋਈ ਨਹੀਂ ਰੱਖਦਾ। ਜਿਹੜੀ ਢੇਰੀ ਉੱਤੇ ਕਦੀ ਧੁੱਪਾਂ ਨਹੀਂ ਸੀ ਚੜ੍ਹੀਆਂ, ਪੈਂਦੀਆਂ ਸੀ ਜਿੰਦ ਉੱਤੇ ਫੁੱਲਾਂ ਦੀਆਂ ਲੜੀਆਂ। ਉਹਦੇ ਕੋਲ ਵੇਖਿਆ ਏ ਇੱਕ ਬੂਟਾ ਅੱਕ ਦਾ, ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ। ਜਿਹੜੇ ਸਾਡੇ ਅੱਖੀਆਂ ਦੇ ਤਾਰੇ ਹੁੰਦੇ ਨੇ, ਜਿਹੜੇ ਸਾਨੂੰ ਜ਼ਿੰਦਗੀ ਤੋਂ ਪਿਆਰੇ ਹੁੰਦੇ ਨੇ, ਇੱਕ ਦਿਨ ਬਣ ਜਾਂਦੇ ਨੇ ਖਵਾਬ ਅੰਨ੍ਹੀ ਅੱਖ ਦਾ। ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ। ਜਦੋਂ ਅੱਖਾਂ ਮੀਟੇ ਕਿੱਥੇ ਜਾਂਦੇ ਨੇ ਨਾਲ ਦੇ, ਫਿਰ ਉਹ ਕਬਰਾਂ ਤੇ ਆ ਕੇ ਦੀਵਾ ਨਹੀਂਓ ਬਾਲਦੇ। ਉਹ ਕਾਹਦਾ ਪਿਆਰ ਜਿਹੜਾ ਹੋਵੇ ਵੱਖੋ ਵੱਖ ਦਾ, ਮੋਇਆਂ ਨਾਲ ਇੰਨੀ ਲੰਬੀ ਸਾਂਝ ਕੋਈ ਨਹੀਂਓ ਰੱਖਦਾ। ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ, ਮਿੱਟੀ ਦੀਆਂ ਢੇਰੀਆਂ ਨੂੰ ਰੋਜ਼ ਕਿਹੜਾ ਤੱਕਦਾ। ਤੇ ਲੱਖ ਵਾਰੀ ਮੈਂ ਤੌਬਾ ਕੀਤੀ, ਮੈਂ ਹਾਂ ਬੇਇਤਬਾਰਾ, ਫਿਰ ਵੀ ਮੌਲਾ ਫਜ਼ਲ ਤੇਰੇ ਦੀ ਮੈਂ ਆਸ ਰੱਖਣ ਵਾਲਾ। ਤੇ ਰੁੱਖਿਆਂ ਸੁੱਕਿਆਂ ਅਮਲਾਂ ਨਾਲ ਕੀ ਤੂੰ ਬੰਦਿਆਂ ਲੱਭਦਾ ਏ, ਅੰਤ ਤੇਰਾ ਕੱਚੀ ਮਿੱਟੀ ਕੀ ਤੂੰ ਪੱਕੇ ਮਹਿਲ ਲੱਭਦਾ ਏ। ਪੱਲਾ ਫੜ ਕੇ ਹਸਰਤਾਂ ਦਾ ਕੀ ਤੂੰ ਸੁੱਖ ਦੀ ਛਾਂ ਲੱਭਦਾ ਏ। ਬੁੱਲ੍ਹਿਆ ਚੋਲਾ ਪਾ ਲੈ ਫਕੀਰੀ ਵਾਲਾ, ਮਿਲ ਜਾਵੇਗਾ ਜੋ ਤੂੰ ਲੱਭਦਾ ਏ, ਮਿਲ ਜਾਵੇਗਾ ਜੋ ਤੂੰ ਲੱਭਦਾ ਏ।
ਗੱਲਾਂ ਵਿੱਚੋਂ ਗੱਲ ਤਾਂ ਕੋਈ ਨਹੀਂ, ਤੁਸਾਂ ਗੱਲ ਦੀ ਗੱਲ ਬਣਾ ਛੱਡੀ। ਅਸਾਂ ਜਿੰਨੀ ਗੱਲ ਮੁਕਾਂਦੇ ਰਹੇ, ਤੁਸਾਂ ਓਨੀ ਗੱਲ ਵਧਾ ਛੱਡੀ। ਅਸਾਂ ਨਿੱਤ ਖਲੂਸ ਦੀ ਛਾਂ ਕੀਤੀ, ਤੁਸਾਂ ਝਿੜਕਾਂ ਨਾਲ ਵੰਝਾ ਛੱਡੀ। ਅਸਾਂ ਲੋਕਾਂ ਨਾਲ ਮੁਕਾਂਦੇ ਰਹੇ, ਤੁਸਾਂ ਤਾਂ ਸਾਡੇ ਨਾਲ ਮੁਕਾ ਛੱਡੀ। ਹਾਏ ਤੁਸਾਂ ਤਾਂ ਸਾਡੇ ਨਾਲ ਮੁਕਾ ਛੱਡੀ। ਹਜ਼ਾਰ ਮਿਸਾਲਾਂ ਇਸ਼ਕ ਦੀਆਂ ਇੱਥੇ, ਫਿਰ ਵੀ ਲੋਕੀ ਅਕਲ ਦੇ ਅੰਨੇ। ਅਸਲ ਨਮਾਜ਼ ਦੀ ਸਮਝ ਨਾ ਆਈ, ਕਰ ਕਰ ਸਜਦੇ ਗੋਡੇ ਭੰਨੇ। ਮਖਵੀ ਰੱਬ ਨੂੰ ਲੱਭਦੇ ਫਿਰਦੇ, ਤੇ ਬੈਠੇ ਫਕੀਰ ਨੂੰ ਕੋਈ ਨਾ ਮੰਨੇ। ਸੁਣ ਵੇ ਬੁੱਲ੍ਹਿਆ, ਛੱਡ ਅਕਲ ਦਾ ਖਹਿੜਾ, ਫੜ ਇਸ਼ਕ ਦਾ ਪੱਲਾ ਤੇ ਲੱਗ ਜਾ ਬੰਨੇ। ਫੜ ਇਸ਼ਕ ਦਾ ਪੱਲਾ ਤੇ ਲੱਗ ਜਾ ਬੰਨੇ। ਤੇਰੇ ਪੱਲੇ ਰਹਿੰਦਾ ਕੱਖ ਨਹੀਂ, ਜੇ ਵੇਖਣ ਵਾਲੀ ਤੇਰੀ ਅੱਖ ਨਹੀਂ। ਤੂੰ ਵੇਖੇਂ ਨਫਸ ਦੀ ਖਵਾਇਸ਼ ਨੂੰ, ਐਵੇਂ ਜੰਨਤ ਪਿੱਛੇ ਥੱਕ ਨਹੀਂ। ਜੇ ਰਾਜੀ ਹੋਵੇ ਨੱਚਣ ਨਾਲ, ਇਹ ਸੌਦਾ ਸਸਤਾ ਘੱਟ ਨਹੀਂ, ਇਹ ਸੌਦਾ ਸਸਤਾ ਘੱਟ ਨਹੀਂ। ਚਾਦਰ ਓੜ੍ਹਨੀ ਫਕੀਰੀ ਵਾਲੀ, ਤੇ ਕਿਹੜਾ ਕੰਮ ਇਹ ਸੌਖਾ ਏ। ਹਰ ਬੰਦਾ ਨਾ ਰੰਗਿਆ ਜਾਵੇ, ਇਸ਼ਕ ਦਾ ਰੰਗ ਅਨੋਖਾ ਏ। ਤੇ ਸੱਚੀ ਜਾਤ ਰੱਬ ਦੀ ਬੰਦਿਆ, ਬਾਕੀ ਸਾਰਾ ਧੋਖਾ ਏ। ਆਜਿਜ਼ ਬਣ ਕੇ ਇਸ਼ਕ ਕਮਾ ਲੈ, ਮਰ ਜਾ ਹਾਲੇ ਮੌਕਾ ਏ। ਚਾਦਰ ਓੜ੍ਹਨੀ ਫਕੀਰੀ ਵਾਲੀ, ਤੇ ਕਿਹੜਾ ਕੰਮ ਇਹ ਸੌਖਾ ਏ, ਕਿਹੜਾ ਕੰਮ ਇਹ ਸੌਖਾ ਏ। ਐ ਇਸ਼ਕ ਸਤਰੰਜ ਦੀ ਬਾਜੀ ਨਹੀਂ, ਜਿਹਨੂੰ ਗੋਟੀਆਂ ਮਾਰ ਕੇ ਜਿੱਤਣਾ ਏ। ਨਾ ਹੀ ਇਸ਼ਕ ਤਵਾਇਫ ਦਾ ਕੋਠਾ ਏ, ਜਿੱਥੇ ਦੌਲਤ ਵਾਰ ਕੇ ਜਿੱਤਣਾ ਏ। ਤੇ ਇਸ ਪਾਕ ਸ਼ਫਾਕ ਮੁਹੱਬਤ ਨੂੰ ਤੇ ਸੁੱਖ ਚੈਨ ਵਾਰ ਕੇ ਜਿੱਤਣਾ ਏ। ਓ ਬੁੱਲ੍ਹਿਆ, ਇਹ ਇਸ਼ਕ ਤਾਂ ਐਸੀ ਬਾਜੀ ਏ, ਜਿਹਨੂੰ ਜ਼ਿੰਦਗੀ ਹਾਰ ਕੇ ਜਿੱਤਣਾ ਏ। ਉਹ ਜਿਹਨੂੰ ਜ਼ਿੰਦਗੀ ਹਾਰ ਕੇ ਜਿੱਤਣਾ ਏ। ਤੇ ਪੈਰ ਪੈਰਾਂ ਨਾਲ ਤੁਰਦੇ ਵੇਖੇ, ਹੱਥ ਹੱਥਾਂ ਨਾਲ ਜੁੜਦੇ ਵੇਖੇ।
ਇੱਕੋ ਮਾਂ ਦੀ ਕੁੱਖੋਂ ਜੰਮੇ ਪੁੱਤਰ ਇੱਕ ਦੂਜੇ ਤੋਂ ਸੜਦੇ ਵੇਖੇ, ਤੇ ਕੁੱਤੇ ਲੈ ਕੇ ਬਾਜੀ ਬੰਦੇ ਰੋਟੀ ਪਿੱਛੇ ਲੜਦੇ ਵੇਖੇ। ਸਲੂਕ ਨਾ ਰੱਖਣ ਆਪਸ ਵਿੱਚ ਜਿਹੜੇ, ਹਜ਼ਾਰਾਂ ਹੋਵਣ ਪਰ ਹਰਦੇ ਵੇਖੇ। ਕਾਮਲ ਮੁਰਸ਼ਦ ਲੰਘ ਜਾਵਣ ਜਿੱਧਰੋਂ, ਬੰਦੇ ਰੱਬ ਰੱਬ ਕਰਦੇ ਵੇਖੇ, ਹਾਏ ਬੰਦੇ ਰੱਬ ਰੱਬ ਕਰਦੇ ਵੇਖੇ। ਉਮੀਦ ਕਰਦਾ ਦੋਸਤੋ, Bulleh Shah ਜੀ ਦੇ ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।